NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਇਨਟੈਕਸਟ ਐਕਸਪੋ 2025 ਨੂੰ ਇਸ ਦੇ ਪਹਿਲੇ ਦਿਨ 10,000 ਤੋਂ ਵੱਧ ਸੈਲਾਨੀਆਂ ਦੇ ਇਵੈਂਟ ਦੇ ਨਾਲ ਇੱਕ ਸ਼ਾਨਦਾਰ ਹੁੰਗਾਰਾ ਮਿਲਿਆ। ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ ਵਿਖੇ ਆਯੋਜਿਤ ਇਸ ਐਕਸਪੋ ਦਾ ਉਦਘਾਟਨ ਆਰ ਵਿਲਾਸ ਬਸੰਤ ਅਵਾਚਤ, ਇੰਡੀਅਨ ਇੰਸਟੀਚਿਊਟ ਆਫ ਆਰਕੀਟੈਕਟਸ ਦੇ ਪ੍ਰਧਾਨ, ਇੱਕ ਇਵੈਂਟ ਦੀ ਸ਼ੁਰੂਆਤ ਨੂੰ ਦਰਸਾਉਂਦੇ ਹੋਏ ਜੋ ਆਰਕੀਟੈਕਚਰ, ਉਸਾਰੀ ਅਤੇ ਘਰੇਲੂ ਸਜਾਵਟ ਉਦਯੋਗਾਂ ਦੇ ਭਵਿੱਖ ਨੂੰ ਆਕਾਰ ਦੇਣ ਦਾ ਵਾਅਦਾ ਕਰਦਾ ਹੈ। ਪਹਿਲੇ ਦਿਨ ਉਦਯੋਗ ਦੇ ਪੇਸ਼ੇਵਰਾਂ, ਆਰਕੀਟੈਕਟਾਂ, ਇੰਟੀਰੀਅਰ ਡਿਜ਼ਾਈਨਰਾਂ ਅਤੇ ਬਿਲਡਰਾਂ ਦੇ ਨਾਲ ਨਵੇਂ-ਨਵੇਂ ਨਵੀਨਤਾਵਾਂ ਅਤੇ ਸਾਥੀਆਂ ਦੇ ਨਾਲ ਨੈਟਵਰਕ ਦੇਖਣ ਲਈ ਇਕੱਠੇ ਹੋਣ ਦੇ ਨਾਲ-ਨਾਲ ਇੱਕ ਮਹੱਤਵਪੂਰਨ ਮਤਦਾਨ ਦੇਖਿਆ ਗਿਆ। ਪ੍ਰਦਰਸ਼ਨੀ ਵਿੱਚ ਘਰੇਲੂ ਸਜਾਵਟ, ਨਿਰਮਾਣ ਅਤੇ ਆਰਕੀਟੈਕਚਰਲ ਟੈਕਨੋਲੋਜੀ ਵਿੱਚ ਨਵੇਂ ਉਤਪਾਦਾਂ ਦੀ ਇੱਕ ਰੇਂਜ ਪ੍ਰਦਰਸ਼ਿਤ ਕੀਤੀ ਗਈ, ਜਿਸ ਵਿੱਚ ਉਦਯੋਗ ਲਈ ਨਵੀਨਤਮ ਤਰੱਕੀ ਅਤੇ ਅਤੀ ਆਧੁਨਿਕ ਹੱਲਾਂ ਦੀ ਵਿਸ਼ੇਸ਼ਤਾ ਹੈ। ਇਨਟੈਕਸਟ ਐਕਸਪੋ ਦੇ ਆਯੋਜਕ ਉਡਾਨ media and communications private limited ਦੇ ਮੈਨੇਜਿੰਗ ਡਾਇਰੈਕਟਰ ਸ਼੍ਰੀ ਜੀਐਸ ਢਿੱਲੋਂ ਨੇ ਪ੍ਰਗਟ ਕੀਤਾ ਕਿ ਪਹਿਲੇ ਦਿਨ ਭਾਰੀ ਮਤਦਾਨ ਉਦਯੋਗ ਵਿੱਚ ਇਨਟੈਕਸਟ ਐਕਸਪੋ ਦੀ ਮਹੱਤਤਾ ਦੀ ਪੁਸ਼ਟੀ ਕਰਦਾ ਹੈ। ਇੱਕ ਅਜਿਹਾ ਪਲੇਟਫਾਰਮ ਬਣਾਉਣਾ ਸਾਡਾ ਟੀਚਾ ਰਿਹਾ ਹੈ ਜੋ ਪੇਸ਼ੇਵਰਾਂ ਨੂੰ ਜੋੜਨ, ਸਹਿਯੋਗ ਕਰਨ ਅਤੇ ਆਰਕੀਟੈਕਚਰ ਅਤੇ ਉਸਾਰੀ ਦੇ ਭਵਿੱਖ ਦੀ ਪੜਚੋਲ ਕਰਨ ਲਈ ਇਕੱਠੇ ਕਰਦੇ ਹਾਂ। ਆਰਆਈਆਈਏ ਪੰਜਾਬ ਚੈਪਟਰ ਦੇ ਚੇਅਰਮੈਨ ਪ੍ਰਿਤਪਾਲ ਸਿੰਘ ਆਹਲੂਵਾਲੀਆ ਨੇ ਇਸ ਸਮਾਗਮ ਲਈ ਆਪਣਾ ਉਤਸ਼ਾਹ ਜ਼ਾਹਰ ਕਰਦੇ ਹੋਏ ਕਿਹਾ ਕਿ ਇਨਟੈਕਸਟ ਐਕਸਪੋ ਇੱਕ ਕਮਾਲ ਦੀ ਪਹਿਲਕਦਮੀ ਹੈ ਜੋ ਪ੍ਰਦਰਸ਼ਿਤ ਉਤਪਾਦਾਂ ਨੂੰ ਪ੍ਰਦਰਸ਼ਿਤ ਕਰਦੀ ਹੈ, ਜੋ ਨਵੀਨਤਮ ਟੈਕਨੋਲੋਜੀਆਂ ਅਤੇ ਉਸਾਰੀ ਵਿੱਚ ਅਪਡੇਟ ਕੀਤੇ ਰੁਝਾਨਾਂ ਨੂੰ ਦਰਸਾਉਂਦੀ ਹੈ, ਜਿਸ ਨਾਲ ਇਹ ਪੇਸ਼ੇਵਰਾਂ ਲਈ ਇੱਕ ਦਿਲਚਸਪ ਪਲੇਟਫਾਰਮ ਵੀ ਹੈ। ਉਦਯੋਗ ਦੇ ਭਵਿੱਖ ਦੀ ਪੜਚੋਲ ਕਰੋ ਅਤੇ ਅਨੁਭਵ ਵੀ ਕਰੋ। ਆਰ ਬਲਬੀਰ ਬੱਗਾ, ਆਈਆਈਏ ਲੁਧਿਆਣਾ ਸੈਂਟਰ ਦੇ ਚੇਅਰਮੈਨ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ। ਇਹ ਨੋਟ ਕੀਤਾ ਕਿ ਇਹ ਐਕਸਪੋ ਲੁਧਿਆਣਾ ਨੂੰ ਆਰਕੀਟੈਕਚਰਲ ਉੱਤਮਤਾ ਲਈ ਇੱਕ ਵੱਧ ਰਹੇ ਕੇਂਦਰ ਵਜੋਂ ਸਥਾਪਿਤ ਕਰਨ ਲਈ ਇੱਕ ਮਹੱਤਵਪੂਰਨ ਕਦਮ ਸੀ, ਜਿਸ ਨੇ ਉਦਯੋਗ ਦੇ ਪੇਸ਼ੇਵਰਾਂ ਅਤੇ ਪ੍ਰਮੁੱਖ ਬ੍ਰਾਂਡਾਂ ਦੋਵਾਂ ਦੀ ਮਹੱਤਵਪੂਰਨ ਭਾਗੀਦਾਰੀ ਅਤੇ ਦਿਲਚਸਪੀ ਤੇ ਜ਼ੋਰ ਦਿੰਦੇ ਹੋਏ ਕਿਹਾ ਕਿ ਵੱਡੇ ਬ੍ਰਾਂਡ ਅਤੇ ਉਹਨਾਂ ਦੇ ਨਵੀਨਤਮ ਉਤਪਾਦ ਡਿਸਪਲੇ ਤੇ ਨਵੀਂ ਤਕਨੀਕਾਂ ਅਤੇ ਰੁਝਾਨਾਂ ਦੇ ਅਨੁਕੂਲ ਹੋਣ ਲਈ ਉਦਯੋਗ ਦੀ ਉਤਸੁਕਤਾ ਨੂੰ ਦਰਸਾਉਂਦੇ ਹਨ।
ਇਵੈਂਟ ਦੀ ਇੱਕ ਮੁੱਖ ਵਿਸ਼ੇਸ਼ਤਾ 8 ਉੱਤਰੀ ਚੈਪਟਰ ਦੇ ਚੇਅਰਮੈਨਾਂ ਦੀ ਸਰਗਰਮ ਭਾਗੀਦਾਰੀ ਸੀ, ਜਿਨ੍ਹਾਂ ਨੇ ਸਮਾਗਮ ਵਿੱਚ ਵਿਚਾਰ ਵਟਾਂਦਰੇ ਅਤੇ ਗੱਲਬਾਤ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਇਹ ਸਹਿਯੋਗ ਇਨਟੈਕਸਟ ਐਕਸਪੋ ਦੁਆਰਾ ਬਣਾਏ ਗਏ ਨੈਟਵਰਕ ਦੀ ਮਜ਼ਬੂਤੀ ਅਤੇ ਉਦਯੋਗ ਨੂੰ ਅੱਗੇ ਵਧਾਉਣ ਲਈ ਅਜਿਹੇ ਇਕੱਠਾਂ ਦੀ ਮਹੱਤਤਾ ਨੂੰ ਦਰਸਾਉਂਦਾ ਹੈ। ਡਿਸਪਲੇ ਤੇ ਨਵੇਂ ਉਤਪਾਦਾਂ ਅਤੇ ਤਕਨਾਲੋਜੀਆਂ ਦੀ ਇੱਕ ਪ੍ਰਭਾਵਸ਼ਾਲੀ ਰੇਂਜ ਦੇ ਨਾਲ ਇਨਟੈਕਸਟ ਐਕਸਪੋ 2025 ਪਹਿਲਾਂ ਹੀ ਆਰਕੀਟੈਕਚਰ ਅਤੇ ਨਿਰਮਾਣ ਖੇਤਰਾਂ ਵਿੱਚ ਪੇਸ਼ੇਵਰਾਂ ਲਈ ਇੱਕ ਜ਼ਰੂਰੀ ਹਾਜ਼ਰ ਇਵੈਂਟ ਵਜੋਂ ਸਥਾਪਿਤ ਹੋ ਚੁੱਕਾ ਹੈ। ਇਹ ਇਵੈਂਟ 3 ਫਰਵਰੀ 2025 ਤੱਕ ਜਾਰੀ ਰਹਿੰਦਾ ਹੈ, ਜੋ ਨੈਟਵਰਕਿੰਗ, ਗਿਆਨ ਨੂੰ ਸਾਂਝਾ ਕਰਨ ਅਤੇ ਉਦਯੋਗ ਵਿੱਚ ਨਵੀਨਤਮ ਰੁਝਾਨਾਂ ਦਾ ਪੜਚੋਲ ਕਰਨ ਦੇ ਹੋਰ ਮੌਕੇ ਵੀ ਪ੍ਰਦਾਨ ਕਰਦਾ ਹੈ। ਇਸ ਮੌਕੇ ਆਰ ਚਰਨਜੀਤ ਸ਼ਾਹ, ਆਰ ਆਸ਼ੀਸ਼ ਸੋਮਪੂਰਨਾ, ਆਰ ਜੀਤ ਕੁਮਾਰ ਗੁਪਤਾ, BPR Jatinder Mehta, junior BPAR ਹਾਜ਼ਰ ਸਨ। ਤੁਸ਼ਾਰ ਸੰਗਾਨੀ, ਜੇਟੀ ਸੈਕਟਰੀ, ਆਰ ਸੰਦੀਪ ਮਨੋਹਰ, ਸਾਬਕਾ ਪ੍ਰਧਾਨ ਦਿਵਿਆ ਕੁਸ਼, ਆਰ ਰਾਜਨ ਟਾਂਗਰੀ, ਆਰ ਸੰਜੇ ਸ਼ਰਮਾ ਵੀ ਸ਼ਾਮਲ ਸਨ।